ਹਾਂਜੀ, ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਗੁਰਜੰਟ ਛੰਨਾ। ਤੁਸੀਂ MALWA PRO TV ਦੇ ਉੱਤੇ ਜਿਹੜੀ ਅੱਜ ਇੰਟਰਵਿਊ ਅਸੀਂ ਕਰਨ ਲੱਗੇ ਹਾਂ, ਬਹੁਤ ਖਾਸ ਉੱਚੀ ਸ਼ਖਸੀਅਤ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਹਮੇਸ਼ਾ ਦੀ ਤਰ੍ਹਾਂ ਤੇ ਕੋਸ਼ਿਸ਼ ਕਰੀਦੀ ਕੋਈ ਚੰਗਾ ਲੈ ਕੇ ਆਈਏ। ਅੱਜ ਮੇਰੇ ਨਾਲ ਨੇ ਬਾਈ ਅਵਤਾਰ ਸਿੰਘ ਮਾਨ, ਪਿੰਡ ਗਾਜੇਵਾਸ ਨੇ ਤੇ ਸਰਕਾਰੀ ਟੀਚਰ ਨੇ, ਨਾਲ ਹੀ ਪਿੰਡ ਗਾਜੀਪੁਰ ਪੈਂਦਾ ਪਟਿਆਲੇ ਜ਼ਿਲ੍ਹੇ ਦਾ, ਉੱਥੇ ਟੀਚਰ ਲੱਗੇ ਨੇ, ਆਪਣੀਆਂ ਸੇਵਾਵਾਂ ਨੇ ਜਿਹੜੀਆਂ ਉਹ ਦੇ ਰਹੇ ਨੇ। ਤੇ ਬਾਈ ਹੋਰਾਂ ਦਾ ਸ਼ੌਕ ਆ ਜਿਹੜਾ ਉਹ ਲਿਖਣਾ, ਗਜ਼ਲਾਂ, ਕਵਿਤਾ ਲਿਖਣਾ। ਤੇ ਬਾਈ ਹੋਰਾਂ ਨੇ ਜਿਹੜੀ ਕਿਤਾਬ ਲਿਖੀ ਹੈ ਪਾਣੀ ਤੇ ਮੂਰਤ, ਆਪਾਂ ਇਸ ਕਿਤਾਬ ਦੇ ਵਿੱਚੋਂ ਵੀ ਕੁਛ ਗੱਲਾਂ ਕਰਾਂਗੇ ਤੇ ਬਾਈ ਹੋਰਾਂ ਨਾਲ ਪੁੱਛਦੇ ਹਾਂ ਵੀ ਕਿੱਦਾਂ ਜਿਹੜਾ ਲਿਖਣਾ ਸ਼ੁਰੂ ਕਰਿਆ ਤੇ ਕਿੱਥੋਂ ਇਹ ਜਿਹੜੀ ਹੈ ਚਿੰਗ ਲੱਗੀ, ਸਾਰੀ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜੀ।
ਕੀ ਹਾਲ ਚਾਲ ਹੈ?
ਠੀਕ ਠਾਕ ਜੀ, ਵਧੀਆ।
ਤੇ ਬਾਈ ਜੀ ਆਪਾਂ ਲੰਬੀ ਨਾ ਲੈ ਕੇ ਜਾਈਏ, ਗੱਲ ਕਰਦੇ ਹਾਂ। ਤੇ ਇਹ ਜਿਹੜੀ ਲਿਖਣ ਦੀ ਚੇਟਕ ਆ ਤੁਹਾਨੂੰ ਇਹ ਕਿੱਥੋਂ ਲੱਗੀ?
ਲਿਖਣ ਦਾ ਇੱਦਾਂ ਜੀ, ਕਾਲਜ ਟਾਈਮ ਤੋਂ ਹੀ, ਉਸ ਤੋਂ ਪਹਿਲਾਂ ਵੀ ਜਿਵੇਂ ਆਪਣੇ ਪਿੰਡ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ ਇੱਕ ਮਸ਼ਹੂਰ ਨੇ ਗੁਰਨਾਮ ਵਾਸੀ ਅਰਖ ਵਾਲੇ, ਕਵਿਸ਼ਰੀ ਬਹੁਤ ਵਧੀਆ ਉਹਨਾਂ ਦੀ ਹੁੰਦੀ ਹੈ, ਉਹਨਾਂ ਨੂੰ ਸੁਣਨ ਦੀ ਬਹੁਤ ਇੱਛਾ ਹੁੰਦੀ ਸੀਗੀ। ਉਹਨਾਂ ਤੋਂ ਸੁਣ ਸੁਣ ਕੇ ਕਿੱਸਿਆਂ ਬਾਰੇ ਪਤਾ ਲੱਗਣਾ, ਉਹਨਾਂ ਦੀ ਪੜ੍ਹਾਈ ਕਰਨੀ ਅਤੇ ਕਿਤਾਬਾਂ ਦੇ ਵਿੱਚੋਂ ਹੀ ਪੜ੍ਹ ਪੜ੍ਹ ਕੇ ਇੱਧਰ ਨੂੰ ਮਨ ਬਣਦਾ ਗਿਆ ਅਤੇ ਆਪਦੇ ਆਪ ਨੂੰ ਮਹਿਸੂਸ ਹੋਣ ਲੱਗਿਆ ਕਿ ਆਪਾਂ ਵੀ ਕੁਛ ਨਾ ਕੁਛ ਲਿਖ ਸਕਦੇ ਹਾਂ।
ਹੂੰ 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 ਹੂੰ
ਕਾਲਜ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣਿਆ, ਲਾਇਬ੍ਰੇਰੀ ਜਾਣਾ ਹੋਇਆ, ਪੰਜਾਬੀ ਲਿਟਰੇਚਰ ਦੇ ਨਾਲ ਵਾਹ ਪਿਆ ਅਤੇ ਉੱਥੋਂ ਚੱਲ ਸੋ ਚੱਲ ਇਹ ਕੰਮ ਅੱਗੇ ਦੀ ਅੱਗੇ ਚੱਲਦਾ ਗਿਆ।
ਹੂੰ ਹੂੰ ਹੂੰ। ਅੱਛਾ, ਤੇ ਇਹਦੇ ਲਈ ਕੋਈ ਖਾਸ ਉਪਰਾਲੇ ਕਰਨੇ ਪੈਂਦੇ ਨੇ ਜਾਂ ਫਿਰ ਇਹ ਮਤਲਬ ਇਹ ਜਿੱਦਾਂ ਕਹਿ ਲਈਏ ਵੀ ਗੋਡ ਗਿਫਟ ਹੀ ਹੁੰਦਾ, ਜਾਂ ਕੋਈ ਮਤਲਬ ਹੁਣ ਜਿਹੜੇ ਆਪਣੇ ਦਰਸ਼ਕ ਦੇਖ ਰਹੇ ਨੇ ਉਹ ਦੇਖ ਰਹੇ ਯਾਰ ਥੋੜ੍ਹਾ ਮੋਟਾ ਹਰੇਕ ਹੀ ਬੰਦਾ ਲਿਖ ਲੈਂਦਾ, ਆਪਾਂ ਦੇਖਦੇ ਫੇਸਬੁੱਕ 'ਤੇ ਵੀ ਯਾਰ ਮਾਸਟਰ ਜੀ ਸਾਨੂੰ ਦੱਸਣਗੇ ਵੀ ਇਹ ਗੋਡ ਗਿਫਟ ਹੀ ਹੁੰਦਾ ਜਾਂ ਬੰਦਾ ਆਪਦੀ ਕੋਈ ਕਿਸੇ ਕੋਸ਼ਿਸ਼ ਦੇ ਕਰਨ ਦੇ ਬਾਵਜੂਦ ਵੀ ਕੋਈ ਲਿਖਣ ਲੱਗ ਸਕਦਾ ਜਿਵੇਂ?
ਨਹੀਂ, ਦੇਖੋ, ਕੋਈ ਵੀ ਕਲਾ ਹੈ, ਬਖਸ਼ਿਸ਼ ਤਾਂ ਪਰਮਾਤਮਾ ਦੀ ਉਹ ਹੈ, ਪਰ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਕੋਈ ਗਜ਼ਲ ਦੇ ਨਾਲ ਹੀ ਸੰਬੰਧਿਤ ਮੈਂ ਗੱਲ ਕਰ ਰਿਹਾ, ਕਿਉਂਕਿ ਇਹ ਕਿਤਾਬ ਆਪਣੀ ਪੂਰੀ ਗਜ਼ਲਾਂ ਦੀ ਹੈ ਅਤੇ ਗਜ਼ਲ ਹੈ ਜਿਹੜੀ ਉਹ ਬਹਿਰ ਵਜ਼ਨ ਦੇ ਵਿੱਚ ਹੀ ਲਿਖੀ ਜਾਂਦੀ ਹੈ। ਮੈਂ ਇਹ ਨਹੀਂ ਕਹਿਣਾ ਚਾਹੁੰਦਾ ਕਿ ਖੁੱਲ੍ਹੀ ਕਵਿਤਾ ਵੀ ਬਹੁਤ ਵਧੀਆ, ਬਹੁਤ ਅੱਛੀ ਲਿਖੀ ਜਾ ਰਹੀ ਹੈ, ਮੈਂ ਵੀ ਆਪ ਵੀ ਖੁੱਲ੍ਹੀ ਕਵਿਤਾ ਲਿਖਦਾ, ਪਰ ਜੇ ਉਹ ਚੀਜ਼ ਇੱਕ ਰਿਦਮ 'ਚ ਹੋਏਗੀ, ਉਹਨੂੰ ਗਾਇਆ ਵੀ ਜਾ ਸਕਦਾ, ਸੁਣਨ ਵਾਲੇ ਨੂੰ ਵੀ ਆਨੰਦ ਆਉਂਦਾ। ਜਿਸ ਤਰ੍ਹਾਂ ਆਪਾਂ ਦੇਖੀਏ ਨਾ, ਪਰਮਾਤਮਾ ਨੇ ਵੀ ਹਰ ਇੱਕ ਚੀਜ਼ ਜੋ ਪੈਦਾ ਕੀਤੀ ਹੈ, ਉਹਦਾ ਇੱਕ ਬੰਦੇਜ ਹੈ।
ਆਪਾਂ ਕਹਿੰਦੇ ਹਾਂ ਪਾਣੀ ਦਾ ਬਹਾਅ ਆਪਦੇ ਆਪ ਹੈ, ਦਰਿਆ ਆਉਂਦੇ ਨੇ, ਪਰ ਦਰਿਆਵਾਂ ਦੇ ਵੀ ਕਿਨਾਰੇ ਦਿੱਤੇ ਨੇ ਅਤੇ ਉਹ ਪਾਣੀ ਸਾਨੂੰ ਉਦੋਂ ਤੱਕ ਬਹੁਤ ਵਧੀਆ ਲੱਗਦਾ ਜਦੋਂ ਉਹ ਕਿਨਾਰਿਆਂ ਦੇ ਵਿੱਚ ਚੱਲਦਾ, ਸਾਡੀਆਂ ਫਸਲਾਂ ਨੂੰ ਵੀ ਸਿੰਚਦਾ, ਸਾਡੀ ਪਿਆਸ ਵੀ ਬੁਝਾਉਂਦਾ। ਪਰ ਜੇ ਉਹ ਪਾਣੀ ਆਪਦੇ ਕਿਨਾਰੇ ਤੋੜ ਦਿੰਦਾ ਤਾਂ ਉਹ ਤਬਾਹੀ ਦਾ ਕਾਰਨ ਬਣਦਾ। ਇਸ ਕਰਕੇ ਕੋਈ ਗੀਤ ਹੈ, ਕਵਿਤਾ ਜਾਂ ਗਜ਼ਲ ਹੈ, ਕੁਛ ਵੀ ਹੈ, ਨਜ਼ਮ ਵੀ ਲਿਖਦੇ ਹੋ ਤੁਸੀਂ, ਤਾਂ ਉਸ ਨੂੰ ਇੱਕ ਮੀਟਰ ਦੇ ਵਿੱਚ ਲੈ ਕੇ ਉਹ ਜ਼ਰੂਰ ਆਪਾਂ ਨੂੰ ਦੇਖਣਾ ਚਾਹੀਦਾ ਕਿ ਇਹ ਸੁਣਨ ਵਾਲੇ ਨੂੰ ਵੀ, ਪੜ੍ਹਨ ਵਾਲੇ ਨੂੰ ਵੀ ਆਨੰਦਿਤ ਜ਼ਰੂਰ ਕਰੇ।
ਅੱਛਾ, ਕਿਹੜੀਆਂ ਕਿਹੜੀਆਂ ਕਿਤਾਬਾਂ ਤੁਸੀਂ ਦਰਸ਼ਕਾਂ ਨੂੰ ਦੱਸੋਗੇ, ਕਿਹੜੀਆਂ ਉਹ ਕਿਹੋ ਜਿਹੀਆਂ ਕਿਤਾਬਾਂ ਪੜ੍ਹਨ, ਮਤਲਬ ਕਵਿਤਾ ਲਿਖਣ ਲਈ, ਗਜ਼ਲ ਲਿਖਣ ਲਈ, ਨਜ਼ਮ ਲਿਖਣ ਜਾਂ ਗਾਣੇ, ਅੱਜ ਕੱਲ੍ਹ ਸ਼ੌਕ ਆ ਮੁੰਡਿਆਂ ਨੂੰ ਗੀਤ ਲਿਖਣ ਦਾ, ਉਹ ਗੀਤ ਲਿਖਣ ਵਾਲੇ ਕਿਹੋ ਜਿਹੀਆਂ ਕਿਤਾਬਾਂ ਪੜ੍ਹਨ, ਜਾਂ ਉਹ ਲਿਟਰੇਚਰ ਕੋਈ ਇੱਕ ਤਰ੍ਹਾਂ ਦੀ ਕੋਈ ਹੁੰਦਾ ਜਾਂ ਕਿ ਕਿਹੋ ਜਿਹਾ ਲਿਟਰੇਚਰ ਪੜ੍ਹਨ, ਕਿਹੜੇ ਰਾਈਟਰ ਨੂੰ ਪੜ੍ਹਨ, ਕਿਹੜੇ ਨਾਵਲ ਪੜ੍ਹਨ, ਕੋਈ ਦੱਸੋਗੇ?
ਨਹੀਂ, ਇੱਦਾਂ ਹੈ ਜੀ, ਦੇਖੋ ਹਰ ਇੱਕ ਵਿਧਾ ਆਪਦੇ ਆਪ 'ਚ ਸੰਪੂਰਨ ਹੈ।
ਹਾਂਜੀ।
ਇਹ ਨਹੀਂ ਕਿ ਮੈਂ ਜੇ ਗਜ਼ਲ ਲਿਖਦਾ ਤਾਂ ਮੈਂ ਕਵਿਤਾਵਾਂ ਦੀਆਂ ਕਿਤਾਬਾਂ ਜਾਂ ਗਜ਼ਲਾਂ ਦੀਆਂ ਹੀ ਪੜ੍ਹਦਾ।
ਹੂੰ।
ਮੈਂ ਕਹਾਣੀ ਬਹੁਤ ਪੜ੍ਹਦਾ, ਮੈਂ ਨਾਵਲ ਵੀ ਬਹੁਤ ਪੜ੍ਹਦਾ।
ਅੱਛਾ ਜੀ।
ਅਤੇ ਜੇ ਕੁਛ ਵਧੀਆ ਕਰਨਾ, ਜਿਵੇਂ ਤੁਸੀਂ ਅੱਜ ਦੇ ਬੱਚਿਆਂ ਦੀ ਗੱਲ ਕੀਤੀ ਹੈ, ਤਾਂ ਸਾਨੂੰ ਪਿੱਛੇ ਥੋੜ੍ਹਾ ਜਿਹਾ ਜਾਣਾ ਪਊਗਾ। ਉਹਨਾਂ ਨੂੰ ਚੰਗੀਆਂ ਕਿਤਾਬਾਂ, ਚੰਗੇ ਗੀਤਕਾਰੀ ਦੇ ਵਿੱਚ, ਜਿਵੇਂ ਆਪਾਂ ਸ਼ਿਵ ਕੁਮਾਰ ਬਟਾਲਵੀ ਨੂੰ ਪੜ੍ਹ ਲਈਏ ਜਾਂ ਹੋਰ ਵੀ ਆ ਧਰਮ ਕੰਮਿਆਣਾ ਜੀ ਨੇ, ਉਹਨਾਂ ਦੀਆਂ ਵੀ ਕੁਛ ਕਿਤਾਬਾਂ ਆਈਆਂ ਹੋਈਆਂ ਨੇ।
ਹੂੰ ਹੂੰ ਹੂੰ।
ਇਸੇ ਤਰ੍ਹਾਂ ਮਤਲਬ ਕਿ ਜੇ ਤੁਸੀਂ ਨੇ ਇੱਕ ਸੇਧ ਲੈਣੀ ਹੈ, ਜਿਸ ਤਰ੍ਹਾਂ ਦੀ ਗੱਲ ਕੀਤੀ ਹੈ, ਪਿੰਗਲ ਅਰੂਜ਼ ਦੀਆਂ ਵੀ ਕਿਤਾਬਾਂ ਨੇ, ਜਿਵੇਂ ਡਾਕਟਰ ਐਸ ਤਰਸੇਮ ਜੀ ਦੀ ਹੈ, ਕ੍ਰਿਸ਼ਨ ਭਨੋਟ ਜੀ ਦੀ ਹੈ, ਦੀਪਕ ਜੈਤੋਈ ਜੀ ਦੀ ਹੈ ਅਤੇ ਹੋਰ ਵੀ ਬਹੁਤ ਵਿਦਵਾਨਾਂ ਨੇ ਇਸ ਬਾਰੇ ਲਿਖੀਆਂ ਹੋਈਆਂ ਨੇ ਕਿ ਤੁਸੀਂ ਇਸ ਨੂੰ ਕਿਸ ਤਰੀਕੇ ਦੇ ਨਾਲ ਲੈ ਸਕਦੇ ਹੋ।
ਅੱਛਾ। ਹੂੰ ਹੂੰ ਹੂੰ।
ਉਸ ਤੋਂ ਬਾਅਦ ਅਭਿਆਸ ਤੁਹਾਡਾ ਕਿ ਤੁਸੀਂ ਉਸ ਨੂੰ ਕਿਸ ਤਰ੍ਹਾਂ ਅਪਣਾਉਂਦੇ ਹੋ।
ਅੱਛਾ ਜੀ, ਅਤੇ ਇਹ ਪਾਣੀ 'ਤੇ ਮੂਰਤ ਹੈ, ਹੈ ਨਾ?
ਹਾਂਜੀ।
ਅਤੇ ਇਹਨੂੰ ਕਿਤਾਬ ਨੂੰ ਲਿਖਣ ਲਈ ਸਟਾਰਟਿੰਗ ਤੋਂ, ਪਹਿਲੇ ਦਿਨ ਤੋਂ ਲੈ ਕੇ ਐਂਡ ਤੱਕ ਕਿੰਨੀ ਕੁ ਮਿਹਨਤ ਲੱਗੀ ਜਾਂ ਕੀ ਕੁਛ ਕਰਨਾ ਪਿਆ, ਕਿੰਨੀਆਂ ਕੁ ਮੁਸ਼ਕਲਾਂ, ਜਾਂ ਜਿਵੇਂ ਤੁਸੀਂ ਨੌਕਰੀ ਵੀ ਕਰਦੇ ਹੋ ਉਹਦੇ ਬਾਵਜੂਦ ਵੀ ਮਤਲਬ ਕਿੰਨਾ ਕੁ ਇਹਦੇ ਲਈ ਸੰਘਰਸ਼ ਕੀਤਾ?
ਸੰਘਰਸ਼ ਦੀ ਤਾਂ ਗੱਲ ਇਹ ਹੈ ਜੀ, ਦੇਖੋ ਜਦੋਂ ਸ਼ੌਂਕ ਹੁੰਦਾ ਤਾਂ ਸਮਾਂ ਵੀ ਨਿਕਲ ਆਉਂਦਾ ਅਤੇ ਸਾਧਨ ਵੀ ਬਣ ਜਾਂਦੇ ਨੇ।
ਹਾਂਜੀ। ਬਿਲਕੁਲ।
ਅਤੇ ਇਹ ਕਿਤਾਬ ਕੋਈ 1-2 ਸਾਲਾਂ ਦਾ ਨਹੀਂ, ਮੇਰੀ 24-25 ਸਾਲ ਦੀ ਮਿਹਨਤ ਹੈ ਇਹ। ਮੈਂ ਘੱਟੋ ਘੱਟ 1998-99 ਤੋਂ ਲਿਖਣ ਲੱਗ ਰਿਹਾ ਅਤੇ ਮੈਂ ਕਿਤਾਬ ਛਪਾਉਣ ਦੇ ਵਿੱਚ ਕੋਈ ਕਾਹਲ ਨਹੀਂ ਕੀਤੀ।
ਅੱਛਾ ਜੀ। ਨਹੀਂ, ਜਿਹੜੀਆਂ ਇਸ ਕਿਤਾਬ ਦੇ ਵਿੱਚ ਗਜ਼ਲਾਂ ਤੁਸੀਂ ਲਿਖੀਆਂ ਨੇ ਸਾਰੀਆਂ, ਜੋ ਵੀ ਇਹਦੇ ਵਿੱਚ ਪਰੋਏ ਗਏ ਨੇ ਸ਼ਬਦ, ਮਤਲਬ ਇਹ 24-25 ਸਾਲ ਦਾ ਮਟੀਰੀਅਲ ਹੈ ਜਾਂ ਮਤਲਬ ਕੁਛ ਨਵਾਂ ਹੈ, ਜਾਂ ਮਤਲਬ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰਾ ਹੀ ਮਿਕਸ ਹੈ?
ਹਾਂਜੀ। ਨਹੀਂ, ਹਾਂ, ਇਹਦੇ ਵਿੱਚ ਮੈਂ ਉਹੀ ਗੱਲ ਕਰਨੀ ਚਾਹੁੰਦਾ ਵੀ ਸਟਾਰਟਿੰਗ ਹੈ ਜਿਹੜੀ ਉਹ 98-99 ਦੇ ਵਿੱਚ ਹੋਈ। ਉਦੋਂ ਆਪਾਂ ਕਹਿੰਦੇ ਜਿਵੇਂ ਸ਼ੁਰੂਆਤੀ ਦੌਰ ਦੀਆਂ ਨੇ, ਕੁਛ ਹੋ ਸਕਦਾ ਮੈਨੂੰ ਹੁਣ ਆਪ ਨੂੰ ਵੀ ਵਧੀਆ ਨਾ ਲੱਗਦੀਆਂ ਹੋਣ, ਕਿਉਂਕਿ ਅੱਗੇ ਅੱਗੇ ਜਿਉਂ-ਜਿਉਂ ਆਪਾਂ ਜਾਈ ਜਾਂਦੇ ਹਾਂ, ਪ੍ਰੈਕਟਿਸ ਮੇਕਸ ਦਾ ਪਰਫੈਕਟ, ਨਵਾਂਪਨ ਵੀ ਆਈ ਜਾਂਦਾ ਅਤੇ ਤੁਸੀਂ ਆਪਦੇ ਆਪ 'ਚ ਸੁਧਾਰ ਵੀ ਕਰੀ ਜਾਂਦੇ ਹੋ।
ਅੱਛਾ। ਨਵਾਂ ਨਵਾਂ ਆਈ ਜਾਂਦਾ। ਹੂੰ।
ਠੀਕ ਹੈ, ਵਜ਼ਨ ਦਾ ਬਹੁਤ ਫਰਕ ਪਿਆ। ਤਾਂ ਇਹਦੇ ਵਿੱਚ ਪੁਰਾਤਨਤਾ ਵੀ ਹੈ, ਨਵੀਨਤਾ ਵੀ ਹੈ। ਕੁਝ ਸ਼ੇਅਰ ਇਸ ਦੇ ਵਿੱਚ ਤੁਸੀਂ ਦੇਖੋਗੇ ਅੱਜ ਕੱਲ੍ਹ ਜੋ ਸੋਸ਼ਲ ਮੀਡੀਆ ਨਾਲ ਸੰਬੰਧਿਤ ਹੈ, ਮੈਂ ਉਸ ਨੂੰ ਟਾਰਗੇਟ ਕਰਕੇ ਜਾਂ ਉਸ ਦੇ ਸੰਬੰਧੀ ਲਿਖੇ ਨੇ, ਕਿਉਂਕਿ ਨਵੀਂ ਪੀੜ੍ਹੀ ਹੈ ਜਿਹੜੀ, ਜੇ ਉਹਨੂੰ ਇਹ ਭਾਸ਼ਾ ਸਮਝ ਨਹੀਂ ਆਊਗੀ ਫਿਰ ਆਪਣਾ ਲਿਖਣ ਦਾ ਵੀ ਕੀ ਫਾਇਦਾ।
ਠੀਕ ਹੈ, ਮਤਲਬ ਇੱਕ ਵਿਗਿਆਨਿਕ ਤਰੀਕੇ ਨਾਲ ਲਿਖੀ ਹੈ।
ਹਾਂਜੀ ਹਾਂ, ਹਾਂਜੀ ਹਾਂਜੀ, ਇਹਦੇ ਵਿੱਚ ਸੋਸ਼ਲ ਮੀਡੀਆ ਨਾਲ ਸੰਬੰਧਿਤ ਕਾਫੀ।
ਜੇ ਆਪਾਂ ਕਹਿ ਲਈਏ। ਅੱਛਾ, ਕਈ ਵਾਰੀ ਕੀ ਕਰਨਾ ਸੀ ਗਜ਼ਲਾਂ, ਜਿਵੇਂ ਆਮ ਬੰਦਾ ਦੇਖੋ ਜਿਹੜਾ ਪੜ੍ਹਦਾ ਹੈ ਉਹਨੂੰ ਤਾਂ ਸਮਝ ਆਉਂਦੀ ਹੈ, ਜਿਹੜਾ ਕਦੇ ਕਦੇ ਪੜ੍ਹਦਾ, ਨਵਾਂ ਪੜ੍ਹਦਾ, ਉਹਨੂੰ ਨਹੀਂ ਸਮਝ ਆਉਂਦੀ, ਅਤੇ ਫਿਰ ਉਹ ਕੀ ਕਰੇ? ਜਾਂ ਉਹ ਜਿਹੜਾ ਨਵਾਂ ਬੰਦਾ ਪੜ੍ਹਦਾ ਉਹਨੂੰ ਗਜ਼ਲ ਦਾ, ਕਵਿਤਾ ਦਾ ਮੈਨੂੰ ਲੱਗਦਾ ਵੀ 100 ਦੇ ਵਿੱਚੋਂ 90% ਨਹੀਂ ਬੰਦਿਆਂ ਨੂੰ ਸਮਝ ਆਉਂਦੀ।
ਹਾਂਜੀ, ਉਹਦਾ ਹੱਲ ਇਹੀ ਹੈ ਜਿਹੜੀ ਆਪਾਂ ਪਹਿਲਾਂ ਚੀਜ਼ ਕਹਿ ਕੇ ਹਟੇ ਹਾਂ, ਅਭਿਆਸ।
ਅਤੇ ਫਿਰ ਉਹਦਾ ਕੀ ਹੱਲ ਹੈ? ਅਭਿਆਸ।
ਜੇ ਤੁਸੀਂ ਮਨ ਬਣਾ ਲਿਆ ਤਾਂ ਉਹਦੇ ਵਿੱਚੋਂ ਤੁਹਾਨੂੰ ਹੋ ਸਕਦਾ ਇੱਕ ਵਾਰ ਰਸ ਨਾ ਆਵੇ, ਦੂਜੀ ਵਾਰ ਪੜ੍ਹੋਗੇ ਤਾਂ ਉਹਦਾ ਕੋਈ ਨਾ ਕੋਈ ਮੀਨਿੰਗ, ਹਾਂ, ਵਾਰ-ਵਾਰ ਤੁਹਾਨੂੰ ਅਭਿਆਸ ਕਰਨਾ ਪਊਗਾ, ਚਾਹੇ ਕਿਸੇ ਵੀ ਚੀਜ਼ ਲਈ ਹੈ।
ਵਾਰੀ ਵਾਰੀ ਪੜ੍ਹਨਾ ਪਊ। ਇਹਨੂੰ ਸ਼ੌਕ ਨੂੰ ਆਪਾਂ ਕਿਵੇਂ ਲਾ ਸਕਦੇ ਹਾਂ ਲੋਕਾਂ ਦੇ ਵਿੱਚ? ਕਿਉਂਕਿ ਹੁਣ ਤਾਂ ਚਾਹੇ ਮੈਂ ਵੀ ਹਾਂ, ਦਿਨ ਦੇ ਵਿੱਚ ਜੇ 12 ਘੰਟੇ ਨੇ ਤਾਂ 12 ਦੇ ਵਿੱਚੋਂ 7-8 ਘੰਟੇ ਬੰਦਾ ਫੋਨ ਦੇਖਦਾ। ਮਿੰਟੋ ਮਿੰਟੀ ਕੋਈ ਵੀ ਨੋਟੀਫਿਕੇਸ਼ਨ ਆਉਂਦਾ, ਜਾਨ ਨਿਕਲ ਜਾਂਦੀ ਅਗਲੇ ਦੀ, ਮੈਂ ਦੇਖਾਂ ਟੀ ਹੋਈ ਹੈ, ਕਾਹਦੇ ਲਈ ਟੂੰ ਟੈਂ ਹੋਇਆ।
ਹਾਂਜੀ,
ਅਤੇ ਇਹ ਟੀ ਟੂੰ ਟੈਂ ਨੂੰ ਛੱਡ ਕੇ ਵੀ ਕਦੋਂ ਕਿਤਾਬਾਂ ਦੇ ਵਿੱਚ ਬੰਦੇ ਰੁਚੀ ਪੈਦਾ ਕਿਵੇਂ ਹੋ ਸਕਦੀ ਹੈ, ਕੀ ਸਾਧਨ ਨੇ?
ਸਾਧਨ ਜਿਵੇਂ ਤੁਸੀਂ ਇਹ ਕਿਹਾ, ਦੇਖੋ ਆਪਾਂ ਕੋਈ ਵੀ ਹੈ, ਹੋ ਸਕਦਾ ਮੈਂ ਵੀ ਉਹਨਾਂ 'ਚ ਹੀ ਹੋਵਾਂ ਕਿ ਆਪਾਂ ਥੋੜ੍ਹੀ ਜਿਹੀ ਪੋਸਟ ਪਾਈ, 2 ਮਿੰਟਾਂ ਬਾਅਦ ਹੀ ਦੇਖਦਾ ਕਿ ਲਾਈਕ ਕਿੰਨਿਆਂ ਨੇ ਕਰਿਆ ਅਤੇ ਕਮੈਂਟ ਕਿੰਨਿਆਂ ਨੇ ਕਰਿਆ।
ਹੂੰ ਹੂੰ ਹੂੰ
ਤਾਂ ਇਹਦੇ ਲਈ ਜਦੋਂ ਤੁਸੀਂ ਇਹ ਇੱਕ ਜਿਵੇਂ ਤੁਹਾਨੂੰ ਦੱਸਿਆ ਨਾ, ਰਸ ਆਉਣਾ ਸ਼ੁਰੂ ਹੋ ਜਾਂਦਾ ਜਦੋਂ ਤੁਸੀਂ ਕਿਤਾਬ ਦੇ ਨਾਲ ਜੁੜ ਗਏ।
ਹੂੰ
ਜਿਵੇਂ ਵਿਦਵਾਨਾਂ ਦਾ ਜ਼ਿਕਰ ਹੈ ਕਿ ਤੁਹਾਡਾ ਇਕੱਲੇਪਨ ਦਾ ਸਭ ਤੋਂ ਵਧੀਆ ਸਾਥੀ ਹੈ ਤਾਂ ਉਹ ਕਿਤਾਬ ਹੈ। ਪਰ ਅਸੀਂ ਥੋੜ੍ਹਾ ਜਿਹਾ ਜਿਵੇਂ ਜਿਵੇਂ ਸਮਾਂ ਬਦਲਦਾ, ਇਹ ਨਹੀਂ ਕਿ ਮੋਬਾਇਲ ਬਿਲਕੁਲ ਛੱਡ ਦਿੱਤਾ ਜਾਵੇ। ਆਪਣੀ ਅੱਜ ਇੰਟਰਵਿਊ ਹੋ ਰਹੀ ਹੈ, ਲੋਕਾਂ ਤੱਕ ਇਹ ਵੀ ਮੋਬਾਇਲ ਦੇ ਜ਼ਰੀਏ ਹੀ ਜਾਊਗੀ, ਠੀਕ ਹੈ।
ਮੋਬਾਇਲ ਦੇ ਜ਼ਰੀਏ। ਹੂੰ
ਤਾਂ ਇਹ ਨਹੀਂ ਵੀ ਆਪਾਂ ਨਵੀਂ ਤੇ ਚੀਜ਼ ਨੂੰ ਬਿਲਕੁਲ ਹੀ ਇਹ ਕਹੀਏ ਵੀ ਸ਼ਾਇਦ ਕਿਸੇ ਕੰਮ ਦੀ ਨਹੀਂ ਹੈਗੀ। ਜੋ ਇਹਦੇ ਵਿੱਚੋਂ ਸਾਨੂੰ ਵਧੀਆ ਲੱਗਦਾ ਆਪਾਂ ਉਹਦੇ ਨਾਲ ਵੀ ਟੱਚ ਰਹੀਏ ਅਤੇ ਸਾਡੀ ਜਿਹੜੀ ਪੁਰਾਤਨਤਾ ਇੱਕ ਤਰ੍ਹਾਂ ਜਿਵੇਂ ਆਪਾਂ ਕਹਿੰਦੇ ਵੀ ਜੁੜੇ ਰਹੀਏ, ਕਿਤਾਬਾਂ ਨਾਲ ਜੁੜੀਏ, ਤਾਂ ਉਹ 'ਚੋਂ ਸਾਨੂੰ ਬਹੁਤ ਕੁਛ ਸਿੱਖਣ ਅਤੇ ਸਿਖਾਉਣ ਨੂੰ ਮਿਲੇਗਾ।
ਹੂੰ ਹੂੰ ਇਹਨਾਂ ਨਾਲੋਂ ਤੋੜਨ ਦੇ ਲਈ ਕਿਤਾਬਾਂ ਦੇ ਨਾਲੋਂ ਸਰਕਾਰ ਦੀ ਬਹੁਤ ਵੱਡਾ ਇਹਦੇ 'ਚ ਹੱਥ ਹੈ, ਨਲਾਇਕੀ ਆਪਾਂ ਕਹਿ ਸਕਦੇ ਹਾਂ। ਜੇ ਬਾਹਰਲੇ ਮੁਲਕਾਂ 'ਚ ਆਪਾਂ ਦੇਖਦੇ ਹਾਂ ਤਾਂ ਮੋੜਾਂ 'ਤੇ ਲਾਇਬ੍ਰੇਰੀਆਂ, ਓਪਨ ਲਾਇਬ੍ਰੇਰੀਆਂ, ਜੰਗਲਾਂ 'ਚ ਵੀ ਲਾਇਬ੍ਰੇਰੀਆਂ, ਮੈਂ ਕਈ ਵੀਡੀਓਜ਼ ਦੇਖੀਆਂ ਨੇਗੀਆਂ। ਤਾਂ ਕੀ ਤੁਸੀਂ ਕੋਈ ਸੰਸਥਾ ਦੇ ਥਰੂ ਜਾਂ ਆਪਣੇ ਤੋਂ ਕੋਈ ਉਪਰਾਲਾ ਕਰ ਰਹੇ ਹੋਗੇ ਵੀ ਪਿੰਡਾਂ ਦੇ ਵਿੱਚ ਕੋਈ ਲਾਇਬ੍ਰੇਰੀਆਂ ਜਾਂ ਆਪਦੇ ਪਿੰਡ 'ਚ ਹੀ ਕੋਈ ਛੋਟੀ ਲਾਇਬ੍ਰੇਰੀ ਜਾਂ ਵੱਡੀ, ਵੀ ਉਹ ਮਤਲਬ ਕਈ ਪਿੰਡਾਂ 'ਚ ਬਣ ਵੀ ਜਾਂਦੀਆਂ ਨੇ। ਜਾਂ ਤਾਂ ਉੱਥੇ ਕਿਤਾਬਾਂ ਨੂੰ ਕੋਈ ਝਾੜਦਾ ਨਹੀਂ, ਕਿਤਾਬਾਂ ਨੂੰ ਇੱਕ ਤਰ੍ਹਾਂ ਜਿਵੇਂ ਲੋਹੇ ਨੂੰ ਜੰਗ ਲੱਗਦੀ ਹੈ, ਇਹਨਾਂ ਨੂੰ ਵੀ ਜੰਗ ਲੱਗ ਜਾਂਦੀ ਮਿੱਟੀ ਪੈ ਕੇ।
ਹਾਂਜੀ,
ਅਤੇ ਇਹਦਾ ਕੋਈ ਹੈਗਾ ਵੀ ਮਤਲਬ ਬਣਨ ਵੀ ਅਤੇ ਸਾਂਭ ਵੀ ਹੋਵੇ?
ਦੇਖੋ ਜੋਬ ਦੇ ਵਿੱਚ ਆਪਾਂ, ਅਤੇ ਮੇਰੀ ਖੁਸ਼ਕਿਸਮਤੀ ਹੈ ਕਿ ਮੈਨੂੰ ਜੋਬ ਵੀ ਬੱਚਿਆਂ ਦੇ ਨਾਲ ਸੰਬੰਧਿਤ ਮਿਲੀ ਹੋਈ ਹੈ।
ਹੂੰ
ਪਿੰਡ ਦੇ ਵਿੱਚ ਹਾਲੇ ਨਹੀਂ ਟਾਈਮ ਇਸ ਤਰ੍ਹਾਂ ਦਾ ਲੱਗ ਰਿਹਾ ਕਿ ਮੈਂ ਕੁਛ ਸਮਾਂ ਦੇ ਸਕਾਂ, ਪਰ ਜਿਹੜੇ ਮੇਰੇ ਪਨੀਰੀ ਹੈ, ਜਿਹੜੇ ਮੇਰੇ ਬੱਚੇ ਨੇ, ਮੇਰੇ ਸਟੂਡੈਂਟ ਨੇ, ਜਾਂ ਜਿੱਥੇ ਵੀ ਮੈਂ ਜਾਂਦਾ, ਉਹਨਾਂ ਨੂੰ ਜ਼ਰੂਰ ਮੈਂ ਇਸ ਪ੍ਰਤੀ ਸੁਚੇਤ ਕਰਦਾ।
ਹੂੰ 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 ਹੂੰ
ਅਤੇ ਇੱਕ ਉਪਰਾਲਾ ਸਾਡੇ ਸਾਰੇ ਸਟਾਫ ਵੱਲੋਂ ਵੀ, ਅਤੇ ਜਿਹਦਾ ਮੈਨੂੰ ਸਾਰੇ ਸਹਿਯੋਗ ਦਿੰਦੇ ਨੇ, ਚਾਹੇ ਉਹ ਸਾਡੇ ਸਕੂਲ ਦੇ ਮੁਖੀ ਹੋਣ, ਬਾਕੀ ਸਟਾਫ ਹੋਵੇ, ਉੱਥੇ ਅਸੀਂ ਜ਼ਰੂਰ ਸਕੂਲ ਦੇ ਵਿੱਚ ਇਸ ਤਰ੍ਹਾਂ ਦਾ ਪ੍ਰਬੰਧ ਕੀਤਾ ਹੋਇਆ ਕਿ ਹਰ ਸਾਲ ਇੱਕ ਸਾਹਿਤਕਾਰ ਨੂੰ ਬੱਚਿਆਂ ਦੇ ਨਾਲ ਅਸੀਂ ਰੂ-ਬ-ਰੂ ਕਰਾਉਂਦੇ ਹਾਂ।
ਰੂ-ਬਰੂ
ਉਹਦੇ ਤੋਂ ਬਹੁਤ ਕੁਝ ਸਿੱਖਦੇ ਨੇ ਅਤੇ ਬੱਚਿਆਂ ਦੇ ਵਿੱਚ ਆਸਾ ਵੀ ਹੁੰਦੀ ਹੈ ਅਤੇ ਉਹ ਲਾਇਬ੍ਰੇਰੀ ਜਾਣ ਵੀ ਲੱਗੇ ਨੇ ਕੁਛ ਬੱਚੇ ਵੀ ਹਾਂ ਇਹ ਲਿਖਣ ਵਾਲੇ ਨੇ।
ਪਤਾ ਵੀ ਉਹਨਾਂ ਨੂੰ ਲੱਗਦਾ ਵੀ ਕੀ ਕਵਿਤਾ ਹੈ, ਕੀ ਗਜ਼ਲ ਹੈ, ਕੀ ਇਹ ਜਿਹੜੀ ਹੈਗੀ ਹੈ ਗੱਲਬਾਤ ਹੈ ਸਾਰੀ, ਕਿਵੇਂ ਲਿਖਣਾ, ਕਿਵੇਂ ਪੜ੍ਹਨਾ ਹੈ।
ਹਾਂਜੀ, ਗੱਲ ਹਾਂ ਇਹ ਇਹਦੇ ਵਿੱਚ ਜਿਵੇਂ ਅਸੀਂ ਆਪਣੇ ਸਮਾਣੇ ਤੋਂ ਮੈਡਮ ਨੇ ਹਰਜੀਤ ਵਿਰਕ ਜੀ, ਉਹਨਾਂ ਨੇ ਨਾਵਲ ਦੀ ਕਾਰੀ ਦੇ ਵਿੱਚ ਬੜਾ ਥਾਂ ਹੈ, ਉਹਨਾਂ ਨੂੰ ਅਸੀਂ ਬੱਚਿਆਂ ਦੇ ਰੂ-ਬ-ਰੂ ਕਰਾਇਆ। ਕਵਿਤਾ ਦੇ ਵਿੱਚ ਅਮਨ ਅਜਨੌਦਾ ਜੀ ਕਵਿਸ਼ਰੀ ਰੂਪ ਦੇ ਵਿੱਚ ਗਾਉਂਦੇ ਨੇ, ਉਹਨਾਂ ਨਾਲ ਰੂ-ਬ-ਰੂ ਕਰਾਇਆ। ਪਿਛਲੇ ਸਾਲ ਅਸੀਂ ਮੈਡਮ ਚਰਨਜੀਤ ਜੋਤ, ਉਹਨਾਂ ਨੂੰ ਬੱਚਿਆਂ ਦੇ ਰੂ-ਬ-ਰੂ ਕਰਾਇਆ। ਅਤੇ ਇਸ ਵਾਰ ਦਾ ਵੀ ਸਾਡਾ ਪਲਾਨ ਹੈ ਜਿਹੜਾ ਅਸੀਂ ਹਰ ਸਾਲ ਨਵੰਬਰ ਮਹੀਨੇ ਦੇ ਵਿੱਚ ਹੀ, ਕਿਉਂਕਿ ਪੰਜਾਬ ਡੇ ਹੁੰਦਾ ਉਦੋਂ ਪੰਜਾਬੀ ਦਿਵਸ ਮਨਾਇਆ ਜਾਂਦਾ, ਹਰ ਨਵੰਬਰ ਦੇ ਵਿੱਚ ਅਸੀਂ ਬੱਚਿਆਂ ਨਾਲ ਕਿਸੇ ਨਾ ਕਿਸੇ ਸਾਹਿਤਕਾਰ ਨੂੰ ਮਿਲਾ ਕੇ ਉਹਨਾਂ ਦੇ ਅੰਦਰ ਜਿਹੜੀ ਆ ਚੇਤਨਾ ਹੈ, ਅਤੇ ਬਾਕੀ ਸਮੇਂ-ਸਮੇਂ 'ਤੇ ਜਿਵੇਂ ਵੀ ਪੀਰੀਅਡ ਲੱਗਦਾ, ਮੈਂ ਵੀ ਬੱਚਿਆਂ ਦੇ ਨਾਲ ਇਸ ਤਰ੍ਹਾਂ ਦੀ ਗੱਲਬਾਤ ਜਿਹੜੀ ਆ ਉਹ ਕਰਦਾ।
ਪੰਜਾਬ ਦੇ ਹੂੰ ਹੂੰ ਮਤਲਬ ਅਤੇ ਇੱਕ ਸਾਡੀ ਵਿੱਚੋਂ ਬੇਨਤੀ ਹੈ ਅਤੇ ਕਿੱਦਾਂ ਜਿਵੇਂ ਨਰਿੰਦਰ ਕਪੂਰ ਜੀ ਹੋਰੀ ਹੋ ਗਏ, ਐਵੇਂ ਕੋਈ ਹੰਢੇ ਹੋਏ ਸਾਹਿਤਕਾਰ ਅਤੇ ਜ਼ਿੰਦਗੀ ਦੇ ਵਿੱਚ ਬੜਾ ਤਜਰਬਾ ਉਹਨਾਂ ਦਾ, ਐਵੇਂ ਦੇ ਵੀ ਕੋਈ ਕਿਸੇ ਸਾਹਿਤਕਾਰ ਨੂੰ ਲਿਆ ਕੇ ਹੈ ਨਾ, ਅਤੇ ਚਾਹੇ ਉਹ ਮਤਲਬ ਸਕੂਲ ਦੇ ਵਿੱਚ ਹੀ ਲਾ ਚਲੋ ਪਬਲਿਕ ਦੇ ਵਿੱਚ ਹੀ ਲਾ ਲਾ ਮਤਲਬ ਕੀਤਾ ਜਾਵੇ, ਕਿ ਮੈਂ ਇਹਦੇ ਬਾਰੇ ਕੀ ਸਲਾਹ ਤੁਹਾਡੀ?
ਜ਼ਰੂਰ ਜੀ, ਤੁਹਾਡਾ ਸਾਥ ਹੋਇਆ ਤਾਂ ਆਪਾਂ ਇਹ ਕੰਮ ਵੀ ਜ਼ਰੂਰ ਕਰਾਂਗੇ।
ਠੀਕ ਹੈ ਜੀ। ਅਤੇ ਹੋਰ ਕੋਈ ਕਿਤਾਬ ਦੀਆਂ ਬਰੀਕੀਆਂ ਬਾਰੇ ਕੋਈ ਸਮਝਾਉਣਾ ਹੈ, ਕੋਈ ਨਵੇਂ ਬੰਦਿਆਂ ਨੂੰ ਜਿਹੜੇ ਮਤਲਬ ਲਿਖਣਾ ਚਾਹੁੰਦੇ ਆ, ਜਿਹੜੇ ਜਿਨ੍ਹਾਂ ਨੂੰ ਪਤਾ ਹੈ ਵੀ ਲਿਖਣਾ ਕਿਵੇਂ ਹੈ, ਜਾਂ ਕੋਈ ਲੈਅ ਤਾਲ ਨਹੀਂ ਬਣ ਰਿਹਾ, ਜਾਂ ਕੋਈ ਜਿਹੜਾ ਵਜ਼ਨ ਰਿਦਮ ਜਿਵੇਂ ਤੁਸੀਂ ਕਹਿ ਰਹੇ ਹੋ ਇਹ ਨਹੀਂ ਬਣ ਰਿਹਾ, ਵੀ ਲਿਖਣਾ ਕਿਵੇਂ ਆ, ਕਾਫੀਏ ਨਾਲ ਕਾਫੀਆ ਮਿਲਾਉਣਾ ਕਿਵੇਂ ਹੈ, ਜਾਂ ਵਾਕਿਆ ਦੀ ਜੋੜ ਨਾਲ ਜੋੜ, ਜੋੜ ਮੇਲ, ਠੀਕ, ਇਹ ਆਪਣੇ ਆਪ ਹੀ ਬਣ ਜਾਂਦਾ ਜਾਂ ਫਿਰ ਇਹ ਬਣਾਉਣਾ ਪੈਂਦਾ ਹੈ?
ਨਹੀਂ ਦੇਖੋ, ਇਹਦੇ ਬਾਰੇ ਨਾ ਮੈਂ ਤੁਹਾਨੂੰ ਇੱਕ ਹੁਣੇ ਆਪਣੇ ਦੇਖੋ ਸੁਰਜੀਤ ਪਾਤਰ ਸਾਹਿਬ ਦੀ ਉਦਾਹਰਣ ਦੇਵਾਂਗਾ।
ਹੂੰ ਹੂੰ
ਉਹਨਾਂ ਨੇ ਇੱਕ ਸਟੇਜ 'ਤੇ ਸਾਡੇ ਨਾਲ ਗੱਲ ਸਾਂਝੀ ਕਰੀ ਸੀਗੀ ਕਿ ਆਪਣੇ ਲਿਖਣ ਦਾ ਚਾਅ ਹੈ, ਮੈਂ ਲਿਖਤੀ ਕਿਤਾਬ, ਤੁਸੀਂ ਲਿਖਤੀ, ਪੜ੍ਹਨ ਦਾ ਨਹੀਂ।
ਅੱਛਾ ਜੀ। ਹਾਂਜੀ।
ਲੇਖਕ ਬਣਨ ਤੋਂ ਪਹਿਲਾਂ ਤੁਹਾਨੂੰ ਬਹੁਤ ਪੜ੍ਹਨਾ ਪਊਗਾ।
ਬਹੁਤ ਵਧੀਆ।
ਤਾਂ ਉਹਨਾਂ ਨੇ ਇੱਕ ਗੱਲ ਜਿਹੜੀ ਸਾਂਝੀ ਕੀਤੀ ਸੀਗੀ ਸਟੇਜ ਦੇ ਉੱਤੋਂ, ਉਹੀ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰ ਦਿੰਦਾ ਕਿ ਉਹ ਕਹਿੰਦੇ ਵੀ ਨਾ ਉਰਦੂ ਦੇ ਵਿੱਚ ਕੋਈ ਸ਼ਾਇਰ ਉਸਤਾਦ ਧਾਰਨ ਗਿਆ।
ਹਾਂਜੀ।
ਉਹ ਕਹਿੰਦਾ ਜੀ ਮੈਂ ਤੁਹਾਨੂੰ ਉਸਤਾਦ ਧਾਰਨਾ ਅਤੇ ਮੈਨੂੰ ਇਸ ਦੀ ਜਿਹੜੀ ਹੈ ਵਿਧਾ ਦੱਸੀ ਜਾਵੇ ਵੀ ਮੈਂ ਗਜ਼ਲ ਲਿਖਣੀ ਆ, ਤਾਂ ਉਹਨਾਂ ਨੇ ਇੱਕ ਸ਼ਰਤ ਰੱਖੀ, ਕਹਿੰਦੇ ਜਾ ਤੂੰ 500 ਸ਼ੇਅਰ ਯਾਦ ਕਰਕੇ ਆ ਜ਼ੁਬਾਨੀ। ਤਾਂ ਜਦੋਂ 500 ਸ਼ੇਅਰ ਜ਼ੁਬਾਨੀ ਯਾਦ ਕਰੂਗਾ ਤਾਂ ਉਹਦੇ ਵਿੱਚ ਜਿਹੜੀ ਤਾਲ ਹੈ, ਉਹਦੀ ਜਿਹੜੀ ਰਿਦਮ ਹੈ ਜਾਂ ਉਹਦਾ ਜਿਹੜਾ ਵਜ਼ਨ ਹੈ, ਬਹਿਰ ਹੈ, ਉਹ ਤੁਹਾਡੀਆਂ ਉਂਗਲਾਂ 'ਤੇ ਆਪੇ ਆ ਜਾਏਗਾ।
ਮਤਲਬ ਪੜ੍ਹਨਾ ਪੈਣਾ।
ਹਾਂ, ਪੜ੍ਹਨਾ ਬਿਲਕੁਲ। ਤੁਸੀਂ ਕੁਛ ਵੀ ਲਿਖਣਾ, ਨਾਵਲ ਹੈ, ਕਚਾਂਦ।
ਪੜ੍ਹਨ ਤੋਂ ਬਿਨਾਂ ਕਚਾਂਦ ਆਊਗੀ।
ਪੜ੍ਹਨਾ ਬਹੁਤ ਜ਼ਰੂਰੀ ਹੈ। ਕਿਸੇ ਵੀ ਲੇਖਕ ਬਣਨਾ ਬਾਅਦ ਦੀ ਗੱਲ ਆ, ਪਹਿਲਾਂ ਪਾਠਕ ਹੋਣਾ ਚਾਹੀਦਾ।
ਪਹਿਲਾਂ ਪਾਠਕ ਹੋਣਾ।
ਪਾਠਕ ਆਪ ਪੜ੍ਹਨ ਦਾ ਸ਼ੌਂਕ ਹੋਣਾ ਚਾਹੀਦਾ।
ਆਪ ਪੜ੍ਹਨ ਦਾ ਸ਼ੌਂਕ ਹੋਣਾ ਚਾਹੀਦਾ। ਅਤੇ ਹੋਰ ਕੋਈ ਆਪਣੀ ਜ਼ਿੰਦਗੀ ਦਾ ਨਿੱਜੀ ਤਜਰਬਾ ਜਾਂ ਕੋਈ ਲਿਖਣ ਦੇ ਲਈ, ਮਾਸਟਰੀ ਦੇ ਲਈ ਕੋਈ ਹੋਰ ਸ਼ੇਅਰ ਕਰੋ ਸਾਡੇ ਨਾਲ।
ਨਿੱਜੀ ਤਜਰਬੇ ਤਾਂ ਇਹੀ ਨੇ ਜੀ, ਵੱਖ ਵੱਖ ਥਾਂ 'ਤੇ ਲਿਖੀ ਜਾਂਦੇ ਹਾਂ, ਕੁਛ ਸਾਂਝੇ ਕਾਵਿ ਸੰਗ੍ਰਹਿ ਆਏ ਨੇ, ਠੀਕ ਹੈ, ਅਤੇ ਮਾਸਟਰੀ ਦਾ ਵੀ ਇਹੀ ਤਜਰਬਾ ਹੈ, ਸੰਘਰਸ਼ ਕਰਦੇ ਹਾਂ, ਸੰਘਰਸ਼ ਦੇ ਦੌਰਾਨ ਹੀ ਨੌਕਰੀ ਮਿਲਦੀ ਹੈ। ਕੁਛ ਵੀ ਆ ਤੁਹਾਨੂੰ ਪਹਿਲੇ ਹੱਲੇ ਆਪਾਂ ਕਹਿ ਦਿੰਦੇ ਹਾਂ ਕਾਮਯਾਬ ਨਹੀਂ ਹੁੰਦੇ। ਇਹਦੀ ਭੂਮਿਕਾ ਦੇ ਵਿੱਚ ਵੀ ਮੈਂ ਇਹੀ ਲਿਖਿਆ ਕਿ ਇਹ ਸਾਡਾ ਜਿਹੜਾ ਪਹਿਲਾ ਉਪਰਾਲਾ, ਪਹਿਲੇ ਘੋਲ ਦੇ ਵਿੱਚ ਹੋ ਸਕਦਾ ਹੈ ਭਲਵਾਨ ਅਸਫਲ ਵੀ ਹੋ ਜਾਏ, ਜ਼ਰੂਰੀ ਨਹੀਂ ਕਿ ਉਹਨੂੰ ਜਿੱਤ ਪ੍ਰਾਪਤ ਢਹਿ ਵੀ ਸਕਦਾ, ਪਰ ਉਸ ਢਹਿਣ ਤੋਂ ਆਪਾਂ ਨੇ ਨਾ ਨਿਰਾਸ਼ਾ ਨਹੀਂ ਲੈਣੀ, ਇਹ ਸਿੱਖਣਾ ਵੀ ਮੈਂ ਢਹਿਆ ਕਿਉਂ, ਮੇਰੀ ਕਮੀ ਕੀ ਸੀ, ਮੇਰੀ ਘਾਟ ਕੀ ਸੀ, ਉਹ ਤੋਂ ਅਸੀਂ ਨੇ ਆਪਣੇ ਆਪ ਉੱਪਰ ਉੱਠਣਾ।
ਢਹਿ ਵੀ ਸਕਦਾ, ਸਿੱਖਣਾ, ਠੀਕ, ਅਤੇ ਹੁਣ ਅੱਗੇ ਫਿਰ ਕੀ ਉਪਰਾਲਾ ਜੀ ਇਸ ਤੋਂ, ਪਾਣੀ ਅਤੇ ਮੂਰਤ ਤੋਂ ਬਾਅਦ, ਅਤੇ ਕੋਈ ਹੋਰ ਸੰਗ੍ਰਹਿ, ਕੋਈ ਗਜ਼ਲ, ਕੋਈ ਕਵਿਤਾ ਜਾਂ ਕੋਈ?
ਨਹੀਂ, ਦੇਖੋ, ਉਪਰਾਲਾ ਤਾਂ ਜਿਹੜਾ ਨਿਰੰਤਰਤਾ ਚੱਲੀ ਜਾਣੀ ਚਾਹੀਦੀ ਹੈ, ਕਿਉਂਕਿ ਪਾਣੀ ਵਗਦੇ ਚੰਗੇ ਰਹਿੰਦੇ ਨੇ। ਤਾਂ ਜਿਵੇਂ ਮੈਂ ਇਸ ਕਿਤਾਬ ਦੀ ਉਹ ਗੱਲ ਕਰੀ ਆ ਕਿ ਇਹਦੇ ਲਈ ਵੀ ਵਕਫਾ ਮੈਨੂੰ 24 ਤੋਂ 25 ਸਾਲ ਆ ਜਿਹੜੇ ਨੇ ਉਹ ਲੱਗੇ ਨੇ ਕਿਤਾਬ ਛਪਵਾਉਣ 'ਚ, ਕੋਈ ਕਾਹਲ ਨਹੀਂ ਕੀਤੀ, ਅਤੇ ਅੱਗੇ ਨਵੇਂ ਪ੍ਰੋਜੈਕਟ ਲਈ ਵੀ ਮੈਂ ਕੋਈ ਕਾਹਲ ਨਹੀਂ ਕਰਨੀ ਚਾਹੁੰਦਾ, ਕਿਉਂਕਿ ਹੁਣ ਇੱਕ ਮੇਰੀ ਜ਼ਿੰਮੇਵਾਰੀ ਵੀ ਬਣ ਗਈ ਹੈ।
ਅੱਛਾ,
ਜੋ ਕੁਛ ਇਸ ਕਿਤਾਬ ਦੇ ਵਿੱਚ ਆ ਗਿਆ, ਮੈਂ ਉਸ ਤੋਂ ਬਿਹਤਰ ਕਰਨ ਦੀ ਕੋਸ਼ਿਸ਼ ਕਰਾਂਗਾ।
ਵਧੀਆ ਕਰਨਾ। ਅੱਛਾ, ਅਤੇ ਹੁਣ ਸੋਚਿਆ ਜਿਵੇਂ ਤੁਸੀਂ ਗਜ਼ਲਾਂ ਲਿਖੀਆਂ ਨੇ ਵੀ ਅੱਗੇ ਕਵਿਤਾ ਲਿਖੋਗੇ ਜਾਂ ਫਿਰ ਖੁੱਲ੍ਹੀ ਕਵਿਤਾ ਲਿਖੋਗੇ ਜਾਂ ਕੋਈ ਗੀਤ ਗਾਣਾ ਕੋਈ ਪੇਸ਼ ਕਰੋਗੇ, ਮਤਲਬ ਕਿ ਕੁਛ ਤਾਂ ਸੋਚੀ ਹੋਣਾ ਆਪਾਂ ਨੇ ਵੀ ਹੁਣ ਆਪਾਂ ਕਰਨਾ ਕੀ ਹੈ?
ਨਹੀਂ, ਸੋਚ ਕੇ ਤਾਂ ਦੇਖੋ ਇੱਦਾਂ ਕਵਿਤਾਵਾਂ ਖੁੱਲ੍ਹੀਆਂ ਵੀ ਬਹੁਤ ਨੇ, ਗੀਤ ਵੀ ਕੁਛ ਲਿਖੇ ਹੋਏ ਨੇ, ਪਰ ਉਹ ਜਿਵੇਂ ਕਹਿੰਦੇ ਨੇ ਨਾ ਵੀ ਜਦੋਂ ਤੁਹਾਨੂੰ ਪਰਮਾਤਮਾ ਨੇ ਇੱਕ ਪਾਸੇ ਲਾਤਾ, ਜਿਹੜਾ ਸਕੂਨ ਗਜ਼ਲ ਦੇ ਵਿੱਚ ਆ ਰਿਹਾ ਲਿਖ ਕੇ, ਮੈਨੂੰ ਨਹੀਂ ਕਿਸੇ ਚੀਜ਼ 'ਚੋਂ ਆਇਆ। ਤਾਂ ਮੇਰੀ ਜਿਹੜੀ ਪਹਿਲ ਹੈ ਉਹ ਇਹੀ ਹੋਏਗੀ ਕਿ ਮੈਂ ਗਜ਼ਲ ਦੇ ਵਿੱਚ ਹੀ ਇੱਕ, ਜਿਵੇਂ ਕਹਿੰਦੇ ਨੇ, ਇੱਕ ਦਾ ਲੜ ਫੜ ਲਿਆ, ਤਾਂ ਉਹਦੇ ਵਿੱਚ ਹੀ ਆਪਣੀ ਪਰਪੱਕਤਾ ਜਿਹੜੀ ਉਹਨੂੰ ਪੇਸ਼ ਕੀਤਾ ਜਾਵੇ।
ਅੱਛਾ, ਗਜ਼ਲਾਂ ਹੀ ਲਿਖਣੀਆਂ ਨੇ, ਮਤਲਬ ਲਿਖਦੇ ਆਪਾਂ ਕਵਿਤਾ ਵੀ ਹਾਂ, ਸਾਰਾ ਕੁਛ ਹੈ, ਪਰ ਆਪਾਂ ਗਜ਼ਲ ਦੇ ਵਿੱਚ ਹੀ ਜਿਹੜੀ ਹੈ ਉਹ ਅੱਗੇ ਵਧਣਾ,
ਹਾਂਜੀ, ਹਾਂਜੀ, ਹਾਂਜੀ ਹਾਂ, ਕਿਉਂਕਿ ਇਸ ਦੇ ਨਾਲ ਹੀ ਅੱਜ ਤੱਕ ਚਾਹੇ ਉਹ ਕਿਸੇ ਸਟੇਜ 'ਤੇ ਹੋਵੇ ਜਾਂ ਸਾਹਿਤ ਸਭਾਵਾਂ 'ਚ ਹੋਣ, ਜੇ ਅਵਤਾਰ ਸਿੰਘ ਮਾਨ ਦੀ ਕੋਈ ਪਹਿਚਾਣ ਬਣੀ ਹੈ ਤਾਂ ਉਹ ਗਜ਼ਲਾਂ ਕਰਕੇ ਹੀ ਹੈ।
ਗਜ਼ਲਾਂ ਕਰਕੇ ਵਧਣਾ।
ਹਾਂਜੀ,
ਅਵਤਾਰ ਸਿੰਘ ਮਾਨ ਗਜ਼ਲਾਂ ਵਾਲਾ ਆਪਾਂ ਇਹ ਵੀ ਮਤਲਬ ਕਹਿ ਸਕਦੇ ਹਾਂ।
ਮਿਹਰਬਾਨੀ ਜੀ।
ਠੀਕ ਹੈ ਜੀ। ਅਤੇ ਅਵਤਾਰ ਸਿੰਘ ਮਾਨ ਜੀ, ਅਤੇ ਹੋਰ ਕੋਈ ਜ਼ਿੰਦਗੀ ਦਾ ਕੋਈ ਤਜਰਬਾ ਸਾਂਝਾ ਕਰਨਾ ਹੈ ਦਰਸ਼ਕਾਂ ਦੇ ਨਾਲ, ਜਾਂ ਕੋਈ ਸੇਧ ਅਸੀਂ ਦਈਏ ਬੱਚਿਆਂ ਨੂੰ, ਕੋਈ ਦੋ ਚਾਰ ਵਧੀਆ ਜਿਹੜੀਆਂ ਸਾਨੂੰ ਗੱਲਾਂ ਦੱਸ ਕੇ ਜਾਓ।
ਦੇਖੋ, ਸੇਧ ਵਾਲੀ ਗੱਲ ਉਹੀ ਫੇਰ ਮੈਂ ਵਾਰ-ਵਾਰ ਕਹਿ ਰਿਹਾ, ਸੰਘਰਸ਼, ਸੰਘਰਸ਼, ਸੰਘਰਸ਼। ਤੁਸੀਂ ਕਦੇ ਵੀ ਡਾਵਾਂਡੋਲ ਨਾ ਹੋ। ਜਿਵੇਂ ਅੱਜ ਕੱਲ੍ਹ ਆਪਾਂ ਹਰ ਇੱਕ ਬੱਚਾ ਕਹਿੰਦਾ ਵੀ ਪੜ੍ਹਿਆ ਤਾਂ ਪੜ੍ਹਨ ਦਾ ਮਤਲਬ ਸਰਕਾਰੀ ਨੌਕਰੀ,
ਸਰਕਾਰੀ ਨੌਕਰੀ।
ਇਹ ਜ਼ਰੂਰੀ ਨਹੀਂ। ਜਿਹੜੀ ਪੜ੍ਹਾਈ ਹੈ ਉਹ ਸਾਨੂੰ ਜ਼ਿੰਦਗੀ ਜਿਉਣਾ ਸਿਖਾਉਂਦੀ ਹੈ। ਤਾਂ ਠੀਕ ਹੈ, ਅਸੀਂ ਪੜ੍ਹਦੇ ਹਾਂ ਅਤੇ ਪੜ੍ਹਨ ਦੇ ਨਾਲ ਸਾਨੂੰ ਹੋਰ ਜ਼ਰੂਰੀ ਨਹੀਂ ਅਸੀਂ ਸਰਕਾਰੀ ਮਕਸਦ ਨੂੰ ਹੀ ਮੰਨੀਏ, ਕਿਉਂਕਿ ਇਸ ਦੇ ਨਾਲ ਹੀ ਜਿਵੇਂ ਕੋਈ ਡਾਕਟਰ ਬਣਦਾ, ਉਹਨੇ ਆਪਦੀ ਕੋਈ ਦੁਕਾਨ ਖੋਲ੍ਹੀ ਹੈ, ਸਰਕਾਰੀ ਨੌਕਰੀ ਨਹੀਂ ਮਿਲੀ। ਜਿਵੇਂ ਮੈਂ ਆਪਦੀ ਉਦਾਹਰਨ ਦਿੰਦਾ, ਮੈਂ ਬੀਐਡ ਕਰੀ, ਇਹ ਨਹੀਂ ਵੀ ਮੈਂ ਬੀਐਡ ਕੀਤੀ ਅਤੇ ਨਾਲ ਦੀ ਨਾਲ ਆਪਾਂ ਟੀਚਰ ਲੱਗ ਗਏ। ਬਹੁਤ ਸਾਲ ਪ੍ਰਾਈਵੇਟ ਪੜ੍ਹਾਇਆ ਵੀ ਅਤੇ 7 ਸਾਲ ਮੈਂ ਆਪਦਾ ਖੁਦ ਦਾ ਪ੍ਰਾਈਵੇਟ ਸਕੂਲ ਵੀ ਚਲਾਇਆ।
ਅੱਛਾ ਜੀ।
ਠੀਕ ਹੈ, ਇੱਕ ਲੰਮੇ ਸਮੇਂ ਦੀ ਉਡੀਕ ਦੇ ਬਾਅਦ ਵਾਰ-ਵਾਰ ਤਾਂ ਜੋਬ ਦੇ ਵਿੱਚ ਆਏ। ਪਰ ਜੇ ਹਾਂਜੀ, ਫਿਰ ਜਾ ਕੇ ਕਿਤੇ ਸਰਕਾਰੀ, ਹਾਂ, ਜੇ ਮੈਂ ਉਹੀ ਪਹਿਲਾਂ ਛੱਡ ਦਿੰਦਾ ਵੀ ਮੈਨੂੰ ਤਾਂ ਸਰਕਾਰੀ ਮਿਲੀ ਨਹੀਂ, ਮੈਂ ਆਪਦੀ ਪੜ੍ਹਾਈ ਦੇ ਨਾਲੋਂ ਟੁੱਟ ਜਾਂਦਾ।
ਫਿਰ ਜਾ ਕੇ ਸਰਕਾਰੀ ਮਾਸਟਰ ਬਣੇ। ਮਿਲਣੀ ਹਾਂ।
ਤੁਸੀਂ ਆਪਦੀ ਜਿਹੜੀ ਲਾਈਨ ਚੁਣੀ ਹੋਈ ਹੈ ਉਹਦੇ ਨਾਲੋਂ ਟੁੱਟਣਾ ਨਹੀਂ ਚਾਹੀਦਾ।
ਜਿਵੇਂ ਤੁਹਾਡਾ ਪੇਸ਼ਾ ਮਾਸਟਰੀ ਹੈ, ਅੱਜ ਕੱਲ੍ਹ ਨਾ ਬੱਚੇ 10ਵੀਂ ਤੋਂ ਬਾਅਦ ਵੀ ਬਹੁਤ ਪਜ਼ਲ ਹੁੰਦੇ ਆ ਵੀ ਹੁਣ ਅਸੀਂ ਆਰਟਸ ਲਈਏ ਜਾਂ ਨੋਨ ਮੈਡੀਕਲ ਲਈਏ, ਮੈਡੀਕਲ ਲਈਏ। ਦੂਜਾ, ਜਿਵੇਂ ਇੱਕ 10ਵੀਂ ਦੇ ਵਿੱਚ 20 ਬੱਚੇ ਇਕੱਠੇ ਪੜ੍ਹਦੇ ਆ, ਮੰਨ ਲਓ 30 ਬੱਚੇ ਇਕੱਠੇ ਪੜ੍ਹਦੇ, ਉਹਦੇ ਵਿੱਚੋਂ 20 ਬੱਚਿਆਂ ਨੇ ਮੈਡੀਕਲ ਲੈ ਲਿਆ, 10 ਬੱਚਿਆਂ ਨੇ ਆਰਟਸ ਲੈ ਲਿਆ। ਉਹ ਆਰਟਸ ਵਾਲੇ ਨਾ ਆਪਦੇ ਆਪ ਨੂੰ ਕਮਜ਼ੋਰ ਜਿਹਾ ਸਮਝੀ ਜਾਂਦੇ। ਤੁਸੀਂ ਦੇਖਿਆ ਹੋਊਗਾ ਵੀ ਯਾਰ ਅਸੀਂ ਤਾਂ ਮਤਲਬ ਪੜ੍ਹੇ ਰਹੇ ਹਾਂ, ਹੈ ਨਾ, ਆ ਜਾ ਹੀ ਰਹੇ ਹਾਂ। ਉਹਨਾਂ ਦੇ ਮਾਪੇ ਵੀ ਕਿਤੇ ਨਾ ਕਿਤੇ ਮਹਿਸੂਸ ਜਿਹਾ ਕਰਦੇ ਨੇ ਵੀ ਸਾਡੇ ਬੱਚੇ ਨੇ ਉਹ ਗੱਲ ਨਹੀਂ ਬਣੀ, ਹੈ ਨਾ। ਅਤੇ ਇਹਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਵੀ ਆਰਟਸ ਅਤੇ ਮੈਡੀਕਲ ਜਾਂ ਨੋਨ ਮੈਡੀਕਲ ਦੇ ਵਿੱਚ ਜਿਹੜੇ ਬੱਚੇ ਨੇ ਉਹ ਆਪਦੇ ਆਪ ਨੂੰ ਪਹਿਲਾਂ ਹੀ ਮਤਲਬ ਲੱਗਿਆ ਮਹਿਸੂਸ ਕਰਦੇ ਵੀ ਮੈਂ ਤਾਂ ਡਾਕਟਰ ਬਣ ਗਿਆ ਜਾਂ ਇੰਜੀਨੀਅਰ ਬਣ ਗਿਆ। ਜਿਹੜੇ ਉਹ ਆਰਟਸ ਵਾਲੇ ਨੇ ਉਹ ਵਿਚਾਰੇ ਪਹਿਲਾਂ ਹੀ ਲੱਗਦੇ ਵੀ ਯਾਰ ਆਪਾਂ ਤਾਂ ਭਾਂਡੇ ਮਾਂਜਣ ਜੋਗੇ ਰਹਿ ਗਏ ਕੁੜੀਆਂ ਅਤੇ ਮੁੰਡੇ ਖੇਤੀ ਕਰਨ ਜੋਗੇ ਰਹਿ ਗਏ। ਇਹ ਕੀ ਵਹਿਮ ਹੈਗਾ?
ਨਹੀਂ, ਹਾਂ, ਬਿਲਕੁਲ ਤੁਹਾਡੀ ਗੱਲ ਸੱਚੀ ਹੈ, ਇਹ ਵਹਿਮ ਹੈ, ਕਿਉਂਕਿ ਸਾਨੂੰ ਦਾਤੇ ਨੇ ਉਹ ਚੀਜ਼ ਦੇ ਕੇ ਭੇਜੀ ਹੈ ਜਿਹੜੀ ਸਾਡੇ 'ਚ ਹੈ, ਹੋਰ 'ਚ ਨਹੀਂ ਹੈਗੀ।
ਹੂੰ
ਠੀਕ ਹੈ, ਇਸ ਦੇ ਲਈ ਆਪਾਂ ਜਿਵੇਂ ਮੈਂ ਤੁਹਾਨੂੰ ਕਿਹਾ ਜਮਾਤ ਦੇ ਵਿੱਚ ਵੀ ਅਸੀਂ ਮੋਟੀਵੇਸ਼ਨ ਕਰਦੇ ਰਹਿੰਦੇ ਹਾਂ, ਤਾਂ ਜਿਹੜੀਆਂ ਆਪਣੇ ਸਮਾਜ ਦੇ ਵਿੱਚ ਚੱਲਤ ਨੇ, ਜਿਵੇਂ ਤਾਰੇ ਜ਼ਮੀਂ ਪਰ ਆਪਾਂ ਫਿਲਮ ਦੇਖ ਸਕਦੇ ਹਾਂ, ਹੋਰ ਨੇ, ਇਸ ਤਰ੍ਹਾਂ ਬੱਚਿਆਂ ਨੂੰ ਕੰਪਲੈਕਸ ਦੇ ਵਿੱਚ ਨਹੀਂ ਪਾਉਣਾ ਚਾਹੀਦਾ ਵੀ ਹਾਂ ਤੂੰ ਮੈਡੀਕਲ ਆਪ ਆਪ ਨਹੀਂ ਦਵਾਉਣਾ ਚਾਹੀਦਾ ਬੱਚੇ ਨੂੰ।
ਹੂੰ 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 ਹੂੰ
ਉਹਦਾ ਇੰਟਰਸਟ ਹੁਣ ਤਾਂ ਨੌਵੀਂ ਦੇ ਵਿੱਚ ਹੀ ਇਸ ਤਰ੍ਹਾਂ ਦੀਆਂ ਚੀਜ਼ਾਂ ਬਣ ਗਈਆਂ ਨੇ ਕਿ ਬੱਚੇ ਨੂੰ ਸੇਧ ਮਿਲਣ ਲੱਗ ਜਾਂਦੀ ਹੈ। ਹੁਣ ਦੀ ਜਨਰੇਸ਼ਨ ਹੈ ਜਿਹੜੀ, ਥੋੜ੍ਹਾ ਜਿਹਾ ਸਾਡੇ ਨਾਲੋਂ ਫਰਕ ਪਿਆ, ਸਿਆਣੇ ਬੱਚੇ ਜ਼ਿਆਦਾ ਨੇ, ਉਹਨਾਂ ਨੂੰ ਕਲੀਅਰ ਹੋ ਜਾਂਦਾ ਵੀ ਕਿ ਮੈਂ ਕੀ ਕਰਨਾ।
ਹਾਂਜੀ, ਮਤਲਬ ਹਾਂਜੀ, ਬਿਲਕੁਲ ਠੀਕ ਹੈ ਸਰ, ਬਹੁਤ ਧੰਨਵਾਦ। ਅਵਤਾਰ ਸਿੰਘ ਮਾਨ ਸਾਡੇ ਨਾਲ ਸੀਗੇ। ਜਿਵੇਂ ਤੁਹਾਨੂੰ ਦੱਸਿਆ, ਪਾਣੀ ਤੇ ਮੂਰਤ ਜਿਹੜੀ ਕਿਤਾਬ ਜਿਹੜੀ ਬਾਈ ਹੋਰਾਂ ਨੇ ਲਿਖੀ ਹੈ ਗਜ਼ਲਾਂ, ਅਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿਵੇਂ ਦੱਸਿਆ ਅਵਤਾਰ ਸਿੰਘ ਮਾਨ ਜੀ ਹੋਰਾਂ ਨੇ ਵੀ ਗਜ਼ਲਾਂ ਹੀ ਆਉਣਗੀਆਂ। ਲਿਖਣ ਦਾ, ਕਵਿਤਾ ਅਤੇ ਹੋਰ ਵਾਰਤਕ ਵੀ ਸ਼ੌਕ ਰੱਖਦੇ ਨੇ, ਗੀਤ ਗਾਣੇ ਅੱਜ ਕੱਲ੍ਹ ਜੋ ਚੱਲ ਰਿਹਾ, ਅਤੇ ਪਰ ਗਜ਼ਲਾਂ ਦੇ ਵਿੱਚ ਹੀ ਬਾਈ ਹੋਰੀ ਅੱਗੇ ਵਧਣਗੇ। ਅਤੇ ਅਵਤਾਰ ਸਿੰਘ ਮਾਨ ਹੋਰੀ ਨੇ, ਅਤੇ ਨੰਬਰ ਮੈਂ ਵਿੱਚ ਹੀ ਕਰ ਦਾਂਗੇ ਅਸੀਂ, ਵੀਡੀਓ ਦੇ ਵਿੱਚ ਲਿਖ ਦਾਂਗੇ।
ਕੋਈ ਪੜ੍ਹਨ ਦੇ ਬਾਰੇ, ਲਿਖਣ ਦੇ ਬਾਰੇ ਜਾਂ ਕੋਈ ਹੋਰ, ਜਿਵੇਂ ਤੁਹਾਨੂੰ ਦੱਸਿਆ ਵੀ 10ਵੀਂ ਦੇ ਵਿੱਚ ਆਰਟਸ, ਪਲੱਸ 2 ਦੇ ਵਿੱਚ ਮੈਡੀਕਲ, ਨਾਨ ਮੈਡੀਕਲ ਦਾ ਮਸਲਾ ਜੋ ਚੱਲ ਰਿਹਾ, ਬੱਚਿਆਂ ਦਾ ਕਨਫਿਊਜ਼ਨ ਹੁੰਦੀ, ਉਹ ਵੀ ਸਲਾਹ ਲੈ ਸਕਦੇ ਹੋ ਬਾਈ ਦੀ ਅਤੇ ਲਿਖਣ ਪੜ੍ਹਨ ਬਾਰੇ ਵੀ ਲੈ ਸਕਦੇ ਹੋ। ਬਹੁਤ ਚੰਗੇ ਵਿਚਾਰ ਸਾਨੂੰ ਲੱਗੇ ਬਾਈ ਜੀ ਅਤੇ ਬਹੁਤ ਧੰਨਵਾਦ ਤੁਹਾਡਾ, thank you.
ਸ਼ੁਕਰੀਆ ਜੀ, ਮਿਹਰਬਾਨੀ।
ਠੀਕ ਹੈ ਜੀ, thank you, ਧੰਨਵਾਦ, ਸਤਿ ਸ਼੍ਰੀ ਅਕਾਲ।